ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਵਹਿੜ ਆ ਬਈ ਟੌਪ ਬਰੀਡ, ਥੋੜੇ ਕੁ ਦਿਨਾਂ ਦੀ ਕਰਮ ਵਾਲੀ ਕੱਚੀ ਹੈ। ਇੱਕ ਬਾਈ ਕੋਲੇ ਵੱਛੀ ਹੈਗੀ। ਤੇ ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਆਜੋ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋ ਠੀਕ ਹੋ? ਵਧੀਆ?
ਹਾਂਜੀ ਹਾਂਜੀ ਬਾਈ ਜੀ, ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਸੁਖਮਨਦੀਪ ਸਿੰਘ, ਪਿੰਡ ਦਰਾਜ, ਜ਼ਿਲ੍ਹਾ ਬਰਨਾਲਾ।
ਨੇੜੇ ਪਿੰਡ ਬਾਈ?
ਨੇੜੇ ਬਾਈ ਆਪਾਂ ਨੂੰ ਤਪਾ ਇੱਥੋਂ 2 ਕਿਲੋਮੀਟਰ ਰਹਿ ਜਾਂਦਾ।
ਠੀਕ ਹੈ ਬਾਈ।
ਇੱਧਰ ਜੇਠੂ ਕੇ ਬੁੱਗਰ, ਇਹ ਵੀ 2-2 ਕਿਲੋਮੀਟਰ ਆ।
ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ ਬਾਈ।
ਮੋਬਾਈਲ ਨੰਬਰ ਬਾਈ 6283525006।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਵਹਿੜ ਦੇ ਨੇ, ਕਿਹੜਾ ਸੂਆ ਸੂੰਦੀ ਆ?
ਇਹ ਬਾਈ ਦੂਜਾ ਸੂਆ ਸੂੰਦੀ ਆ।
ਕਿੰਨੇ ਦਿਨ ਲੈਂਦੀ ਆ ਬਾਈ?
ਦਿਨ ਬਾਈ ਇਹਦੇ ਹਲੇ 6-7 ਬਾਕੀ ਨੇ।
6 ਤੋਂ 7 ਦਿਨ ਲਊਗੀ। ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਪਹਿਲਣ ਥੱਲੇ ਵੀਰੇ 18 ਕਿਲੋ ਦੁੱਧ ਸੀ।
18 ਕਿਲੋ ਦੁੱਧ ਸੀ। ਦੰਦਾਂ 'ਚ ਕਿਵੇਂ ਆ ਬਾਈ?
6 ਦੰਦ ਆ ਵੀਰੇ ਕਨਫਰਮ।
6 ਦੰਦ ਆ ਹਨਾ। ਠੀਕ ਆ। ਝੋਲੀ ਚੰਗੀ ਆ ਨਾ। ਦੇਖੋ ਢਿੱਲਾਂ ਦੇਖੋ ਸਾਰੀਆਂ, ਆਹ ਬਲ ਢਿੱਲਾਂ ਕੱਢੂਗੀ ਫਿਰ ਕਰਮ ਵਾਲੀ ਨੇ ਸੂਣਾ। ਕੱਲਾ ਕੱਲਾ ਥਣ ਗੁਲਾਬੀ ਥਣ, ਢਿੱਲ ਢੁੱਲ ਬਹੁਤ ਪਈ ਆ ਹਨਾ। ਕੱਚੀ ਕੱਚੀ ਆ, ਫੇਸ ਦੀ ਬਿਊਟੀ ਕਮਾਲ ਦੀ ਆ, ਫੁੱਲ ਕੱਦ, ਫੁੱਲ ਬਰੀਡ ਆ ਬਾਈ।
ਹਾਂਜੀ ਵੀਰੇ।
ਮੂਹਰੋਂ ਲੇਵਾ ਚੈੱਕ ਕਰਵਾ ਦਿਆਂ, ਨਾੜਾਂ ਨੂੜਾਂ ਫੁੱਲ ਚੰਗੀਆਂ। ਲੈ ਮੁੱਠੀ ਵਾਲਾ ਥਣ ਤਿਆਰ ਕਰਦੀ ਆਉਂਦੀ ਆ, ਕੱਚੀ ਕੱਚੀ ਆ ਕੱਲੀ ਬਸ। ਖੋਲ ਦੇ ਬਾਈ, ਤੋਰ ਦੇ। ਬਰੀਡ ਇੱਕ ਨੰਬਰ ਆ ਬਾਈ, ਘਰ ਦੀ ਵਹਿੜ ਆ ਬਾਈ ਦੀ, ਕੋਈ ਵਪਾਰ ਦਾ ਕੰਮ ਨਹੀਂ। ਥਣ ਲੇਵਾ ਕਰਮ ਵਾਲੀ ਦਾ ਇੱਕ ਨੰਬਰ ਆ ਬਾਈ। ਬਰੀਡ ਬਹੁਤ ਆ ਨਾ ਵਹਿੜ ਤੇ।
ਹਾਂਜੀ ਵੀਰੇ।
ਲੈ ਬਾਈ ਤੋਰਾ ਚੈੱਕ ਕਰ ਲਓ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ। ਲੇਵਾ ਬਹੁਤ ਚੰਗਾ, ਥਣ ਬਹੁਤ ਚੰਗਾ, ਗੁਲਾਬੀ ਥਣ ਆ, ਮੁੱਠੀ ਵਾਲਾ ਥਣ ਤਿਆਰ ਕਰਦੀ ਹੁੰਦੀ ਆ। ਮੋੜ ਲਿਆ ਬਾਈ। ਕੀ ਮੁੱਲ ਆ ਵੀਰੇ ਜਾਇਜ਼ ਇਹਦਾ?
ਮੁੱਲ ਵੀਰੇ ਆਪਾਂ ਦੇਣ ਲੈਣ ਜੀ ਕਰਾਂਗੇ।
ਠੀਕ ਆ।
ਹਾਂਜੀ, 75,000 ਆ ਵੀਰੇ ਮੁੱਲ ਇਹਦਾ।
ਠੀਕ ਆ ਬਾਈ।
ਹਾਂਜੀ, ਬਾਕੀ ਮੌਕੇ ਤੇ ਮਾੜਾ ਮੋਟਾ ਮਾਣ ਤਾਣ ਹੋ ਜਾਊਗਾ।
ਠੀਕ ਆ। ਬਾਕੀ ਮੌਕੇ ਤੇ ਬਾਈ ਕਹਿੰਦਾ ਮਾਨਤਾਨ ਹੋ ਜਾਊਗਾ। 75,000 ਜਮਾਂ ਜਾਇਜ਼ ਮੁੱਲ ਆ, ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢੂਗੀ ਫੇਰ ਕਰਮ ਵਾਲੀ ਨੇ ਸੂਣਾ। ਲੇਵਾ ਦੇਖੋ ਕਮਾਲ ਦਾ, ਕਿਆ ਬਾਤ ਆ। ਕੱਲੀ ਕੱਚੀ ਕੱਚੀ ਆ ਬਸ ਦਿਨ ਲੈਂਦੀ ਆ।
ਉਹ ਵੀ ਠੰਡੀ ਆ ਬਾਈ, ਆਪਾਂ ਹੱਥ ਹੁੱਥ ਮਾਰ ਕੇ ਵਿਖਾ ਦਿੰਦੇ ਆ।
ਠੀਕ ਆ ਬਾਈ। ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਜਿਵੇਂ ਮਰਜ਼ੀ ਬੈਠਾ ਰਹਿ।
ਜਿਵੇਂ
ਲੈ ਕਿਆ ਬਾਤ ਆ, ਠੰਡੀ ਬਹੁਤ ਆ ਹਨਾ।
ਬਹੁਤ। ਹਾਂਜੀ,
ਢਿੱਲ ਢੁੱਲ ਲੈ ਪੂਰੀ ਪਈ ਆ, ਥਣ ਬਹੁਤ ਚੰਗਾ ਬਾਈ। ਬਾਕੀ ਘਰੂ ਵਹਿੜ ਆ ਬਾਈ ਦਾ, ਕੋਈ ਵਪਾਰ ਦਾ ਕੰਮ ਨਹੀਂ। ਬਾਕੀ ਦੁੱਧ ਦਾ ਰਿਕਾਰਡ ਵੀ ਚੰਗਾ, ਦੰਦਾਂ 'ਚ ਆ ਬਾਈ। ਅੱਗੇ ਵੀਰੇ ਵੱਛੀ, ਕਿੰਨੀ ਕੁ ਉਮਰ ਹੈ ਇਹਦੀ?
ਇਹ ਵੀਰੇ ਆ 3 ਤਰੀਕ ਨੂੰ 4 ਮਹੀਨਿਆਂ ਦੀ ਹੋ ਗਈ।
ਓਕੇ ਬਾਈ, ਕਿਹੜੇ ਟੀਕੇ ਦੀ ਆ?
ਨਹੀਂ, ਟੀਕੇ ਦਾ ਇਹਦਾ ਵੀਰੇ ਕੋਈ ਪਤਾ ਨਹੀਂ ਆਪਾਂ ਨੂੰ।
ਤੇ ਮਾਂ ਦਾ?
ਇਹ ਗਾਂ ਦੇ ਮਗਰ ਆਈ ਸੀ।
ਓਕੇ, ਮਾਂ ਦਾ ਰਿਕਾਰਡ ਕੀ ਹੈ ਇਹਦੀ ਦਾ?
ਹਾਂਜੀ, ਮਾਂ ਥੱਲੇ ਸੀਗਾ ਬਈ 20 ਕਿਲੋ ਦੁੱਧ।
ਝੋਲੀ ਚੰਗੀ ਆ ਬਾਈ।
ਹਾਂਜੀ ਹਾਂਜੀ ਵੀਰੇ।
ਹਾਂ, ਚਾਰ ਥਣ ਆ ਬਾਈ, ਮਾੜੀ ਤੋਰੀ ਬਾਈ। ਚਾਰ ਥਣ ਆ ਬਾਈ, ਕੱਲਾ ਕੱਲਾ ਥਣ ਆ, ਬਰੀਡ ਚੰਗੀ ਆ। ਵੱਛੀ ਦੇਖੋ ਬਾਈ, ਫੇਸ ਦੀ ਬਿਊਟੀ ਦਿਖਾਉਂਦੇ ਆ, ਫੇਸ ਦੀ ਬਿਊਟੀ ਵੀ ਚੰਗੀ ਆ। ਕੀ ਮੁੱਲ ਆ ਬਾਈ ਜਾਇਜ਼ ਜ਼ਿਆਦਾ?
ਮੁੱਲ ਵੀਰੇ ਇਹਦਾ ਜਾਇਜ਼ ਆ ਬਸ ਇਹ 7000 ਦੀ ਦੇ ਦਾਂਗੇ ਆਪਾਂ।
ਠੀਕ ਆ ਬਾਈ, 7000 ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂਜੀ ਵੀਰੇ।
ਵੱਛੀ ਚੰਗੀ ਹੈ, ਫੇਸ ਦੇਖੋ, ਫੇਸ ਦੀ ਬਿਊਟੀ ਵੀ ਚੰਗੀ ਹੈ ਕਰਮ ਵਾਲੀ, ਕਿਆ ਬਾਤ। ਨਗ ਸੀ ਭਰਾ ਕੋਲੇ ਦੋ, ਦੋਨੇ ਹੀ ਦਿਖਾਤੇ ਬਾਈ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।